ਹੁਸ਼ਿਆਰਪੁਰ ਦੇ ਨਿਊ ਸੁਖੀਆਬਾਦ ਦੇ ਵਿੱਚ ਪੁਲਿਸ ਵੱਲੋਂ ਬੀਤੀ ਸ਼ਾਮ ਇੱਕ ਰੇਡ ਕੀਤੀ ਗਈ ਆ। ਦੇਖ ਸਕਦੇ ਹੋ ਤੁਸੀਂ, ਪੁਲਿਸ ਮੁਲਾਜ਼ਮ, ਫਾਇਰ ਬ੍ਰਿਗੇਡ ਦੇ ਕਰਮਚਾਰੀ, ਸਾਰੇ ਨਗਰ ਨਿਗਮ ਦੇ ਕਰਮਚਾਰੀ ਉੱਥੇ ਮੌਜੂਦ ਹੈਗੇ ਆ ਤੇ ਦੱਸਿਆ ਜਾ ਰਿਹਾ ਆ ਕਿ ਇੱਥੇ ਇੱਕ ਘਰ ਦੇ ਵਿੱਚ ਨਜਾਇਜ਼ ਤੌਰ ਤੇ ਵੱਡੇ ਸਿਲੰਡਰਾਂ ਵਿੱਚੋਂ ਛੋਟੇ ਸਿਲੰਡਰਾਂ ਵਿੱਚ ਗੈਸ ਟਰਾਂਸਫਰ ਕਰਨ ਦਾ ਕੰਮ ਜਿਹੜਾ ਆ ਉਹ ਅਨਲੀਗਲ ਤਰੀਕੇ ਦੇ ਨਾਲ ਇੱਥੇ ਚੱਲਦਾ ਪਿਆ ਸੀਗਾ। ਤੇ ਦੇਖ ਸਕਦੇ ਗੈਸ ਦੇ ਕਾਫੀ ਸਿਲੰਡਰ ਇੱਥੇ ਪਏ ਹੈਗੇ ਆ, ਮਸ਼ੀਨ ਲੱਗੀ ਹੋਈ ਆ, ਜਿਹੜਾ ਇਹਨਾਂ ਨੇ ਇੱਕ ਜੁਗਾੜ ਬਣਾਇਆ ਹੋਇਆ ਆ ਕਿ ਵੱਡੇ ਸਿਲੰਡਰ ਦੇ ਵਿੱਚੋਂ ਛੋਟੇ ਸਿਲੰਡਰ ਦੇ ਵਿੱਚ ਦੋ ਤਿੰਨ ਕਿਲੋ, ਚਾਰ ਕਿਲੋ ਗੈਸ ਜਿਹੜੀ ਆ ਉਹ ਕਿੱਦਾਂ ਟਰਾਂਸਫਰ ਕੀਤੀ ਜਾ ਸਕਦੀ। ਦੇਖ ਸਕਦੇ ਆ ਕਰਮਚਾਰੀਆਂ ਨੇ ਉੱਥੇ ਸਿਲੰਡਰ ਜਿਹੜੇ ਆਪਣੇ ਕਬਜ਼ੇ ਵਿੱਚ ਲੈ ਲਏ ਹੋਏ ਆ ਤੇ ਜਲਦ ਆਪਾਂ ਹੁਣ ਇਹਦੇ ਬਾਰੇ ਗੱਲਬਾਤ ਕਰਾਂਗੇ ਨਗਰ ਨਿਗਮ ਦੇ ਅਧਿਕਾਰੀਆਂ ਨਾਲ, ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਨਾਲ, ਕੀ ਕਹਿੰਦੇ ਨੇ ਉਹ ਇਹਦੇ ਬਾਰੇ।
ਹਾਂ ਸਰ, ਇਹ ਸੁਖੀਆਬਾਦ ਆ, ਅ, ਦੁਸਹਿਰਾ ਗਰਾਊਂਡ ਦੇ ਬਿਲਕੁਲ ਆਪੋਜੀਟ ਇੱਕ ਘਰ ਦੇ ਵਿੱਚ ਛੱਬੀ ਸਿਲੰਡਰ ਆ ਐਲ ਪੀ ਜੀ ਗੈਸ ਦੇ। ਸਾਨੂੰ ਉਹਦੀ ਕੰਪਲੇਂਟ ਆਈ ਸੀ ਕਾਰਪੋਰੇਸ਼ਨ ਤੋਂ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ, ਅਤੇ ਉਹਨਾਂ ਸਾਡੀ ਡਿਊਟੀ ਲਾਈ ਅਤੇ ਅਸੀਂ ਆਪਣੀ ਟੀਮ ਲੈ ਕੇ ਇੱਥੇ ਪਹੁੰਚੇ ਅਤੇ ਪੁਲਿਸ ਦੀ ਮਦਦ ਨਾਲ ਐਸ ਐਚ ਓ ਸਦਰ ਥਾਣੇ ਤੋਂ ਮਦਨ ਸ- ਸਿੰਘ ਜੀ ਜਿਹੜੇ ਉਹ ਆਏ ਨਾਲ, ਉਹ ਟੀਮ ਦੇ ਨਾਲ ਅਸੀਂ ਆਣ ਕੇ ਇਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ। ਪਹਿਲਾਂ ਦੋ ਘੰਟੇ ਦਾ ਮਕਾਨ ਖੋਲ੍ਹਿਆ ਨਹੀਂ ਅਤੇ ਫਿਰ ਅਸੀਂ ਪਰਮਿਸ਼ਨ ਲੈ ਕੇ ਪੁਲਿਸ ਦੇ ਨਾਲ ਲੈ ਕੇ ਅਤੇ ਉਹ ਖੋਲ੍ਹਣ ਦੀ ਕੋਸ਼ਿਸ਼ ਕੀਤੀ ਅਤੇ ਮਕਾਨ ਦੇ ਅੰਦਰ ਇਹਨਾਂ ਦੀ ਕੋਈ ਲੇਡੀ ਸੀ, ਉਹਨੇ ਫਿਰ ਅੰਦਰੋਂ ਦਰਵਾਜ਼ਾ ਖੋਲ੍ਹ ਦਿੱਤਾ।
ਜੀ।
ਜੋ ਦਰਵਾਜ਼ਾ ਖੋਲ੍ਹਿਆ ਅਤੇ ਅੰਦਰ ਐਂਟਰ ਕੀਤੀ ਸਾਡੀ ਟੀਮ ਸਾਡੀ ਨਾਲ ਪੁਲਿਸ ਦੀ, ਅਤੇ ਸਾਨੂੰ ਛੱਬੀ ਜਿਹੜੇ ਆ ਐਲ ਪੀ ਜੀ ਗੈਸ ਸਿਲੰਡਰ ਜਿਹੜੇ ਭਰੇ ਹੋਏ ਸਾਨੂੰ ਅਸੀਂ ਰਿਕਵਰ ਕੀਤੇ ਆ, ਅਤੇ ਪਲੱਸ ਦੋ ਤਿੰਨ ਮੋਟਰਾਂ ਜੋ ਉਹਨਾਂ ਇੱਕ ਜੁਗਾੜ ਬਣਾਇਆ ਸੀ ਵੱਡੇ ਸਿਲੰਡਰਾਂ 'ਚੋਂ ਛੋਟੇ ਦੋ ਚਾਰ ਕਿੱਲੋ ਵਾਲੇ ਜੋ ਸਿਲੰਡਰ ਰੀਫਿਲ ਕਰਦੇ ਸੀ ਉਹਨੂੰ ਭਰਨ ਵਾਸਤੇ ਉਹਨਾਂ ਨੇ, ਉਹ ਇਲਲੀਗਲ ਸੀਗਾ ਅਤੇ ਜੋ ਅਸੀਂ ਬਰਾਮਦ ਕੀਤਾ ਹੈ ਹੁਣ ਉਹ ਅਸੀਂ ਰਿਕਵਰ ਕਰਕੇ ਅਤੇ ਥਾਣਾ ਸਦਰ ਪੁਲਿਸ ਦੇ ਹੈਂਡਓਵਰ ਕਰਨ ਜਾ ਰਹੇ ਹਾਂ ਜੀ।
ਕੋਈ ਪੈਟਰੋਲ ਦੀਆਂ ਬੋਤਲਾਂ ਵੀ ਮਿਲੀਆਂ ਜੀ?
ਹਾਂਜੀ, ਕੁਝ ਦਸ ਪੰਦਰਾਂ ਪੈਟਰੋਲ ਦੀਆਂ ਬੋਤਲਾਂ ਜਿਹੜੇ ਠੰਡੇ ਵਾਲੀਆਂ ਹੁੰਦੀਆਂ ਉਹ ਸਾਨੂੰ ਬਰਾਮਦ ਹੋਈਆਂ ਨੇ, ਉਹ ਵੀ ਨਾਲ ਅਸੀਂ ਰਿਕਵਰ ਕਰ ਲਈਆਂ ਜੀ।
ਸਰ, ਮਸ਼ੀਨ ਵੀ ਜਿਹੜੀ ਜਾਂ ਗੈਸ ਭਰਦੇ ਆ, ਉਹ ਵੀ ਬਰਾਮਦ ਕੀਤੀ ਆ?
ਸਰ, ਉਹ ਇੱਕ ਜੁਗਾੜ ਬਣਾਇਆ ਉਹਨਾਂ ਨੇ, ਪਾਈਪ ਜਿਹੀ ਹੁੰਦੀ ਲੋਹੇ ਦੀ, ਉਹ ਇੱਕ ਮੋਟਰ ਨਾਲ ਸਿਲੰਡਰ ਨੂੰ ਉੱਪਰ ਚੱਕ ਲੈਂਦੇ ਆ ਅਤੇ ਜਿਹੜਾ ਭਰਿਆ ਸਿਲੰਡਰ ਉੱਪਰ ਹੁੰਦਾ ਅਤੇ ਜਿਹੜਾ ਖਾਲੀ ਨੀਚੇ ਹੁੰਦਾ, ਉਹਦੇ ਇੱਕ ਪਾਈਪ ਦੋਨੋਂ ਸਾਈਡਾਂ ਤੋਂ ਉਹਦੇ ਕਨੈਕਸ਼ਨ ਹੁੰਦੇ ਆ, ਉਹ ਵਿੱਚ ਰੱਖ ਕੇ ਅਤੇ ਉਹ ਇੱਕ ਜੁਗਾੜ ਆਪਾਂ ਕਹਿ ਸਕਦੇ ਹਾਂ ਬਣਾ ਕੇ ਉਹਦੇ ਨਾਲ ਨੀਚੇ ਗੈਸ ਜਿਹੜੀ ਉਹ ਹੋ ਜਾਂਦੀ ਆ। ਉਹ ਮਤਲਬ ਕੋਈ ਉਹਦਾ ਹੁੰਦਾ ਪੈਰਾਮੀਟਰ ਕੋਈ ਨਹੀਂ ਆ, ਅੰਦਾਜ਼ੇ ਨਾਲ ਵੱਧ ਘੱਟ ਪੈ ਕੇ ਇੱਥੇ ਕੁਛ ਵੀ ਹੋ ਸਕਦਾ ਸੀਗਾ ਜੀ।
ਸਰ, ਕੋਈ ਵੱਡਾ ਹਾਦਸਾ ਵੀ ਹੋ ਸਕਦਾ ਇਹ ਰਿਹਾਇਸ਼ੀ ਇਲਾਕਾ ਹੈਗਾ, ਰਿਹਾਇਸ਼ੀ ਇਲਾਕੇ ਦੇ ਵਿੱਚ।
ਬਹੁਤ ਵੱਡਾ ਸਰ। ਅਸੀਂ ਅਸੀਂ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਦੀ ਉਹਨਾਂ ਦੀ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਮੌਕੇ 'ਤੇ ਇਹ ਕੰਪਲੇਂਟ ਭੇਜ ਕੇ ਆਪਾਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾ ਲਿਆ ਜੀ।
ਸਰ, ਸਾਰੇ ਸਿਲੰਡਰ ਭਰੇ ਹੋ ਸੀ?
ਮਾਲਕਾਂ ਦੀ ਕੋਈ ਪਛਾਣ ਹੋਈ ਹੈ ਜੀ?
ਫਿਲਹਾਲ ਨਹੀਂ ਹੋਈ ਜੀ।
ਅੱਛਾ, ਇੱਕ ਦੱਸੋ,
ਉਹਨਾਂ ਨਾਲ ਫੋਨ 'ਤੇ ਗੱਲਬਾਤ ਹੋਈ ਪੁਲਿਸ ਡਿਪਾਰਟਮੈਂਟ ਨਾਲ ਅਤੇ ਉਹਨਾਂ ਨੂੰ ਤਾਂ ਪਤਾ ਲੱਗ ਗਿਆ ਹੁਣ ਕੌਣ ਨੇ।
ਜਿਸ ਤਰੀਕੇ ਨਾਲ ਇਹ ਗੈਸ ਸਿਲੰਡਰ ਜਿਹੜੇ ਆ ਪੈਰਾਮੀਟਰ ਪੂਰੇ ਨਾ ਕਰਦੇ ਹੋਏ ਇਲੀਗਲ ਤਰੀਕੇ ਨਾਲ ਭਰੇ ਜਾ ਰਹੇ ਸੀਗੇ, ਇਸੇ ਤਰੀਕੇ ਨਾਲ ਸ਼ਹਿਰ ਦੇ ਵਿੱਚ ਰਿਹਾਇਸ਼ੀ ਇਲਾਕੇ ਦੇ ਵਿੱਚ ਕਈ ਪਟਾਕਿਆਂ ਦੇ ਗੋਡਾਊਨ ਵੀ ਨੇ ਜੋ ਆਉਣ ਵਾਲੇ ਫੈਸਟੀਵਲ ਸੀਜ਼ਨ ਦੇ ਵਿੱਚ ਵੱਡੇ ਨੁਕਸਾਨ ਦਾ ਕਾਰਨ ਬਣ ਸਕਦੇ। ਕੀ ਫਾਇਰ ਡਿਪਾਰਟਮੈਂਟ ਵੱਲੋਂ ਉਹਨਾਂ ਦੀ ਵੀ ਜਾਂਚ ਪੜਤਾਲ ਕੀਤੀ ਜਾਵੇਗੀ?
ਦੇਖੋ, ਜਿਹੜੇ ਜਿੱਦਾਂ ਤੁਸੀਂ ਕਿਹਾ, ਜਿਹੜੇ ਪਟਾਕਿਆਂ ਵਾਲੇ ਗੋਦਾਮ ਆ, ਉਹ ਲਗਭਗ ਜਿਹੜੇ ਸਾਡੇ ਕੋਲ ਲੀਗਲ ਤੌਰ 'ਤੇ ਜਿਨ੍ਹਾਂ ਨੇ ਐਨ ਓ ਸੀ ਲਈ ਹੋਈ ਆ, ਉਹ ਤਾਂ ਹੈਗੇ ਆ। ਜਿਹੜੇ ਕੋਈ ਇਲੀਗਲ ਕਰਦੇ ਆ, ਜੇ ਸਾਡੇ ਧਿਆਨ 'ਚ ਆਉਂਦੇ ਆ ਤਾਂ ਅਸੀਂ ਪੂਰੀ ਕਾਰਵਾਈ ਕਰਾਂਗੇ ਜੀ।
ਸਰ, ਇਹਨਾਂ ਤੇ ਕੀ ਕਾਰਵਾਈ ਹੋਊ?
ਸਰ, ਕਾਰਵਾਈ ਤਾਂ ਹੁਣ ਉਹਨਾਂ ਪਰਚਾ ਦਰਜ ਹੋਏਗਾ। ਸਾਡੇ ਮਾਨਯੋਗ ਐਸ ਓ ਸਾਹਿਬ ਨਾਲ ਨੇ, ਪੁਲਿਸ ਡਿਪਾਰਟਮੈਂਟ ਨਾਲ ਨੇ, ਅਤੇ ਉਹ ਇੱਥੋਂ ਰਿਕਵਰ ਕਰ ਨਾਲ ਲੈ ਕੇ ਜਾ ਰਹੇ ਨੇ। ਉਹ ਜੋ ਬਣਦੀ ਕਾਰਵਾਈ ਪੁਲਿਸ ਡਿਪਾਰਟਮੈਂਟ ਦੀ ਹੈਗੀ ਆ, ਉਹ ਉਹਨਾਂ ਵਿਰੁੱਧ ਕੀਤੀ ਜਾਵੇਗੀ ਜੀ।
Thank you sir.